ਇਹਨਾਂ ਨੇ ਇਹ ਭਗਵੰਤ ਮਾਨ ਚ ਜਨਰਲ ਓਡਾਇਰ ਦੀ ਆਤਮਾ ਆ ਗਈ, ਜਲਿਆਂਵਾਲਾ ਬਾਗ ਦਾ ਜਿਹੜਾ ਸੀਗਾ ਨਾ, ਉਹਨੇ ਸਾਕਾ ਕੀਤਾ ਸੀ। ਤੋ ਠੀਕ ਆ, ਕੋਈ ਊਧਮ ਸਿੰਘ ਵੀ ਜੰਮੂਗਾ। ਆਉਣ ਵਾਲੇ ਸਮੇਂ 'ਚ ਪੰਜ ਸਾਲ ਪੂਰੇ ਨਹੀਂ ਕਰਦਾ ਮੋਦੀ ਤੇ ਭਗਵੰਤ ਮਾਨ ਨੇ ਲੰਬੇ ਸਮੇਂ ਵਾਸਤੇ ਜੇਲ੍ਹ ਜਾਣਾ, ਇਹ ਅੱਜ ਅਸੀਂ ਗਾਰੰਟੀ ਦਿੰਦੇ ਆ। ਉੱਥੇ ਦਿਖਾ ਕੀ ਰਹੇ ਆ? ਯੁੱਧ ਨਸ਼ਿਆਂ ਵਿਰੁੱਧ ਕੱਲਾ ਵਿਹੜਿਆਂ 'ਚ ਚੱਲਦਾ, ਕਦੇ ਜਿਹੜੇ ਗਰੀਬ ਲੋਕ ਨੇ ਵਿਹੜਿਆਂ ਦੇ ਉਹਨਾਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਹੈ। ਦੀ ਕਸਟਡੀ 'ਚ ਇਹ ਚੀਜ਼ਾਂ ਹੋ ਰਹੀਆਂ, ਪੁਲਿਸ ਦੀ ਜਦੋਂ ਐਕਸ਼ਨ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ, ਫਿਰ ਪੁਲਿਸ ਦੀ ਜ਼ਿੰਮੇਵਾਰੀ ਹੈ ਜਿਹੜਾ ਉੱਥੇ ਸਮਾਨ ਚੱਕਿਆ ਗਿਆ, ਗੈਸ ਚੱਕੇ ਗਏ, ਉੱਥੇ ਕਿੰਨੀਆਂ ਸੀਸੀਟੀਵੀ ਕੈਮਰੇ ਸੀਗੇ ਜਾਂ ਉਹ ਸਕਰੀਨਾਂ ਸੀਗੇ, ਕੀ ਕੁਛ ਸਮਾਨ ਸੀ। ਜਦੋਂ ਕੱਲ੍ਹ ਅਸੀਂ ਗਏ ਆ ਤਾਂ ਇਹ ਰੁੜੇ ਪਏ ਸੀਗੇ ਸਾਡੇ ਕੂਲਰ ਵਗੈਰਾ, ਗੈਸ, ਮੰਜੇ। ਬਾਪੂਆਂ ਨੂੰ ਰਾਤ ਨੂੰ ਜਾ ਕੇ ਠਾ ਠਾ ਕੇ ਉੱਥੇ ਬੰਦਿਆਂ ਨਾਲ ਤਸੱਦਦ ਕੀਤਾ। ਤੇ ਫਿਰ ਮਜੀਠੀਆ ਦਾ ਘਰ ਹਿੰਮਤ ਹੈਗੀ ਢਾਹ ਕੇ ਦਿਖਾਓ। ਫਿਰ ਐਡੇ ਐਡੇ ਜਿਹੜੇ ਨਸ਼ੇ ਦੇ ਸਮਗਲਰ ਨੇ ਉਹਨਾਂ ਦਾ ਘਰ ਢਾਓ। ਇਹ ਗਰੀਬ ਲੋਕਾਂ ਦਾ ਘਰ ਢਾਹ ਕੇ ਤੁਸੀਂ ਕਿਹੜੀ ਤਾਕਤ ਦਾ ਨੁਮਾਇਸ਼ ਕਰ ਰਹੇ ਹੋ? ਸੋ ਜਿਹੜੀ ਕੌਮ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਾ ਸੂਰਜ ਦਿਖਾਇਆ ਸੈਂਕੜੋ ਸਾਲਾਂ ਦੀ ਆਜ਼ਾਦੀ ਤੋਂ ਬਾਅਦ, ਉਸ ਕੌਮ ਨੂੰ ਅੱਜ ਅਹਿਸਾਸ ਕਰਾਇਆ ਜਾ ਰਿਹਾ ਗੁਲਾਮੀ ਦਾ। ਸਭ ਤੋਂ ਪਹਿਲੇ ਇਹ ਸੋਹਣੇ ਦੇਸ਼ ਪੰਜਾਬ ਦਾ ਰਾਜਾ ਭਗਵੰਤ ਮਾਨ ਸਤੌਜ ਵਾਲੇ ਮਹਾਰਾਜ ਦਾ ਘਰ ਢਹਿਣਾ ਚਾਹੀਦਾ। ਕੇਜਰੀਵਾਲ ਨੇ ਕਿਹਾ ਸੀ ਵੀ ਮਜੀਠੀਆ ਚਿੱਟੇ ਦਾ ਵਪਾਰੀ ਆ, ਫਿਰ ਤੁਹਾਡੇ ਉਸ ਕੇਜਰੀਵਾਲ ਨੇ ਮਾਫੀ ਕਿਉਂ ਮੰਗੀ ਜੀ ਮਜੀਠੀਆ ਤੋਂ?
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਖਨੌਰੀ ਤੇ ਸ਼ੰਭੂ ਬਾਰਡਰ ਉੱਪਰ ਜੋ ਵੀ ਤੁਸੀਂ ਤਸਵੀਰਾਂ ਦੇਖੀਆਂ ਹੋ ਆਪ ਸਭ ਨੂੰ ਪਤਾ ਹੈ, ਪਰ ਉਹ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਬਹੁਤ ਨਿੰਦਣਯੋਗ ਹੈ। ਮੀਡੀਆ ਤੇ ਵੱਡੇ ਵੱਡੇ ਲੀਡਰਾਂ ਦਾ ਬਿਆਨ ਆ ਰਿਹਾ। ਇਸ ਬਾਰੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਸੁਖਜਿੰਦਰ ਸਿੰਘ ਕਲਕੱਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਸਾਰੇ ਮਸਲੇ ਨੂੰ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਸੀਂ ਸਾਡੇ ਵਿਚਾਰ ਲੈਣ ਸਫ਼ਰ ਟੀਵੀ ਸਾਡੇ ਪਿੰਡ ਆਇਆ, ਤੁਹਾਡੇ ਸਰੋਤਿਆਂ ਦਾ ਬੜਾ ਅਦਬ ਤੇ ਸਤਿਕਾਰ। ਸੋ ਜਿਹੜੀ ਅੱਜ ਹੈਗੀ ਖਨੌਰੀ ਬਾਰਡਰ ਦੀ ਸਥਿਤੀ, ਸੋ ਉੱਥੇ ਤਾਂ ਹੁਣ ਜਿਹੜੀ ਸਮੇਂ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ, ਇਹਨਾਂ ਦਾ ਜਿਹੜਾ ਇਹ ਜੁਆਇੰਟ ਆਪਰੇਸ਼ਨ ਸੀਗਾ ਆਮ ਆਦਮੀ ਦਾ, ਬੀਜੇਪੀ ਦਾ ਤੇ ਲਾ ਲਈਏ ਆਰਐਸਐਸ ਦਾ। ਸੋ ਜਿਹੜੀ ਕੌਮ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਾ ਸੂਰਜ ਦਿਖਾਇਆ ਸੈਂਕੜੋ ਸਾਲਾਂ ਦੀ ਆਜ਼ਾਦੀ ਤੋਂ ਬਾਅਦ, ਉਸ ਕੌਮ ਨੂੰ ਅੱਜ ਅਹਿਸਾਸ ਕਰਾਇਆ ਜਾ ਰਿਹਾ ਗੁਲਾਮੀ ਦਾ। ਸਾਡੇ ਕਿਸਾਨ ਦਿੱਲੀ ਨਹੀਂ ਜਾ ਸਕਦੇ, ਜਿਹੜੀ ਸਾਡੀ ਦੇਸ਼ ਦੀ ਰਾਜਧਾਨੀ ਆ, ਕਹਿੰਦੇ ਆ ਜਿਹਨੂੰ ਅਸੀਂ ਆਜ਼ਾਦ ਕਰਾ ਕੇ ਦਿੱਤਾ। ਸਾਡੇ ਕਿਸਾਨ ਸਾਡੇ ਸੋਹਣੇ ਦੇਸ਼ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਜਾ ਸਕਦੇ। ਸੋ ਇਹ
ਪਰ ਮਾਨ, ਤੁਹਾਡੀ ਗੱਲ ਵਿੱਚ ਹੈ, ਪਰ ਮਾਨ ਸਾਹਿਬ ਤਾਂ ਕਹੇ ਜਦੋਂ ਸੱਤਾ 'ਚ ਨਹੀਂ ਸੀ ਉਹ ਤਾਂ ਕਹਿੰਦੇ ਸੀ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਕਿਸਾਨਾਂ ਨੂੰ ਰੋਕਿਆ ਕਿਉਂ ਆ? ਉਹ ਜਿਹੜੀਆਂ ਵਿਰੋਧੀ ਪਾਰਟੀਆਂ ਸੀ ਉਹਨਾਂ ਤੇ ਸਵਾਲ ਚੁੱਕਦੇ ਹੁੰਦੇ ਸੀ ਕਦੇ।
ਸੋ ਬੜਾ ਆਪਦੇ ਆਪ ਨੂੰ ਕੰਫਰਟ ਫੀਲ ਕਰਨ ਦੀ ਸੋਚ ਰਹੇ ਸੀ ਵੀ ਕਿਸਾਨ ਜਿਹੜੇ ਆ ਦਿੱਲੀ ਵੱਲ ਨੂੰ ਮੂਵ ਕਰ ਜਾਣ, ਵੀ ਮੇਰੇ ਗਲ ਨਾ ਪੈਣ।
ਹੂੰ ਹੂੰ
ਸੋ ਇਹੀ ਜਿਹੜਾ ਹੈਗਾ ਬੰਦਾ, ਜਦੋਂ ਇਹਦੇ ਕੋਲੇ ਪਾਵਰ ਨਹੀਂ ਸੀ, ਸੋ ਥਾਪੀਆਂ ਮਾਰਦਾ ਹੁੰਦਾ ਸੀ ਵੀ ਮੈਂ ਐਮਐਸਪੀ ਦੇਊਂਗਾ ਚੌਵੀ ਫਸਲਾਂ ਤੇ ਫਲਾਨਾ ਤੇ ਅਮਕਾ, ਬੜਾ ਕੁਝ ਕਿਹਾ।
ਹੂੰ ਹੂੰ
ਸੋ ਸਿਆਣੇ ਕਹਿੰਦੇ ਆ ਵੀ ਜੇ ਕਿਸੇ ਬੰਦੇ ਦਾ ਕਿਰਦਾਰ ਨਾਪਣਾ ਨਾ ਤਾਂ ਉਹਨੂੰ ਅਥਾਹ ਪਾਵਰ ਦੇ ਦਿਓ। ਸੋ ਇਹਨੂੰ ਜਦੋਂ ਪਾਵਰ ਮਿਲੀ ਤੇ ਆਪਣੀਆਂ ਗੱਲਾਂ ਤੋਂ ਪਲਟ ਗਿਆ, ਫਿਰ ਇਹਨੂੰ ਸੋਝੀ ਆਈ ਵੀ ਇਹ ਤਾਂ ਸੈਂਟਰ ਦਾ ਮਸਲਾ। ਫਿਰ ਹੁਣ ਅੱਜ ਇਹਨਾਂ ਦੀ ਜਿਹੜੀ ਸਾਰੀ ਨਲਾਇਕ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਸੋ ਉਹਨਾਂ ਨੂੰ ਪਤਾ ਵੀ ਅਸੀਂ ਕਿਸਾਨਾਂ ਨਾਲ ਬੜਾ ਧੱਕਾ ਕੀਤਾਗਾ। ਇਹਨਾਂ ਦੇ ਜਿਹੜੇ ਆਪਦੇ ਖਰੀਦੇ ਹੋਏ ਚੈਨਲ ਨੇ, ਮੈਂ ਉਹ ਤੇ ਲਗਾਤਾਰ ਦੇਖ ਰਿਹਾ, ਇਹ ਪਾ ਰਿਹਾ ਸੀ ਕਿਸਾਨਾਂ ਨਾਲ ਆ ਜੀ ਫਲਾਨਾ ਧਮਕਾ। ਇੱਕ ਉਹ ਲਾਲਜੀਤ ਭੁੱਲਰ ਪਾ ਰਿਹਾ, ਜੋ ਸਾਡੇ ਰਾਮਗੜੀਆ ਭਰਾ ਭਰਾਵਾਂ ਦੀ ਕਿੰਨੀ ਉਹਨੇ ਇਨਸਲਟ ਕੀਤੀ ਸੀ ਪਿੱਛੇ ਜੇ, ਉਹ ਹੁਣ ਲਿਖ ਕੇ ਪਾ ਰਿਹਾ ਵੀ ਦੱਸੋ ਕਿਸਾਨਾਂ ਨੇ ਕਦੋਂ ਜਾਣਾ ਦਿੱਲੀ, ਮੈਂ ਜਾ ਕੇ ਨਾਲ ਬੈਠੂੰ। ਸੋ ਇਹਨਾਂ ਇਹਨਾਂ ਦੀ ਕਿਸੇ ਵੀ ਗੱਲ ਤੇ ਸਾਨੂੰ ਯਕੀਨ ਨਹੀਂ ਰਿਹਾ ਪੰਜਾਬ ਦੇ ਵਾਸੀਆਂ ਨੂੰ। ਸੋ ਇਹਨਾਂ ਤੋਂ ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ। ਸੋ ਗਲਤੀ ਸਾਥੋਂ ਹੋਈ ਆ, ਪੰਜਾਬ ਤੋਂ ਵੱਡੀ ਗਲਤੀ ਹੋਈ ਆ ਵੀ ਜਿਹੜੇ ਬਿਲਕੁਲ ਹੀ ਨਿਭਾਗੇ ਲੋਕ ਸੀ ਉਹ ਪੰਜਾਬ ਦੀ ਸੱਤਾ ਤੇ ਆ ਕੇ ਬੈਠ ਗਏ। ਹੁਣ ਸਮੁੱਚਾ ਪੰਜਾਬ ਇਹਨਾਂ ਤੋਂ ਵੀ ਕਿਵੇਂ ਖਹਿੜਾ ਛਡਾਇਆ ਜਾ ਜਾਵੇ ਉਸ ਦੀ ਜੁਗਤ ਚ ਇਹ ਧਰਨੇ ਮੁਜ਼ਾਹਰੇ ਦੇਖੋ ਲੱਗਦੇ ਰਹੇ ਨੇ ਤੇ ਲੱਗਦੇ ਰਹਿਣਗੇ ਆਉਣ ਵਾਲੇ ਸਮੇਂ 'ਚ ਵੀ।
ਆ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਤੇ ਪੀਲਾ ਪੰਜਾ ਵੀ ਕਈ ਜ਼ਿਲ੍ਹਿਆਂ 'ਚ ਚੱਲਿਆ, ਪਰ ਪੀਲਾ ਪੰਜਾ ਖਨੌਰੀ ਚੱਲਣ ਦਾ ਕਾਰਨ ਕੀ ਸਮਝਦੇ ਹੋ?
ਸੋ ਯੁੱਧ ਨਸ਼ਿਆਂ ਵਿਰੁੱਧ ਉਸ ਵਿੱਚ ਹਰ ਇੱਕ ਜਿਹੜਾ ਇਨਸਾਨ ਨੂੰ ਆਪਦੀ ਜਿਹੜੀ ਆ ਡਿਸਟ੍ਰੀਬਿਊ ਕੰਟਰੀਬਿਊਸ਼ਨ ਕਰਨਾ ਚਾਹੀਦਾ, ਉਸ ਵਿੱਚ ਅਸੀਂ ਸਹਿਯੋਗ ਕਰਾਂਗੇ। ਤੇ ਇਹ ਤਾਂ ਜਮੇ ਹੀ ਸਾਨੂੰ ਬੇਵਕੂਫ ਸਮਝਦੇ ਆ। ਇੱਕੀਵੀਂ ਸਦੀ ਆ ਗਈ, ਐਡਾ ਸਾਇੰਸ ਦਾ ਯੁੱਗ ਆ, ਜਿੱਥੇ ਜਾ ਕੇ ਇਹ ਆਪਣਾ ਐਕਸ਼ਨ ਕਰ ਰਹੇ ਆ, ਉੱਥੇ ਕਿਸੇ ਕੋਈ ਸ਼ਾਮਲਾਟ ਜ਼ਮੀਨ ਆ ਜਾਂ ਕੁਛ ਇਸ ਤਰ੍ਹਾਂ ਦੇ ਐਕਸ਼ਨ ਕਰ ਰਹੇ ਆ, ਤੇ ਉੱਥੇ ਦਿਖਾ ਕੀ ਰਹੇ ਆ? ਯੁੱਧ ਨਸ਼ਿਆਂ ਵਿਰੁੱਧ ਕੱਲਾ ਵਿਹੜਿਆਂ 'ਚ ਚੱਲਦਾ? ਕਦੇ ਜਿਹੜੇ ਗਰੀਬ ਲੋਕ ਨੇ ਵਿਹੜਿਆਂ ਦੇ, ਉਹਨਾਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਹੈ। ਸੋ ਮੈਂ ਕਹਿੰਦਾ ਵੀ ਉਹ ਗਰੀਬ ਲੋਕ ਨਾ ਹਾਈ ਕੋਰਟ ਵੀ ਨਹੀਂ ਜਾ ਸਕਦੇ, ਦਰਵਾਜ਼ਾ ਨਹੀਂ ਖਟਕਾ ਸਕਦੇ ਜਿਨ੍ਹਾਂ ਦਾ ਤੁਸੀਂ ਘਰ ਤੋੜ ਰਹੇ ਹੋ। ਤੁਹਾਡੇ ਕੋਲ ਐਡੀ ਵੱਡੀ ਪਾਵਰ ਹੈ ਪੰਜਾਬ ਪੁਲਿਸ ਦੀ, ਐਡਾ ਵੱਡਾ ਰੁਤਬਾ ਪੰਜਾਬ ਪੁਲਿਸ ਦਾ, ਉਸ ਨੂੰ ਲੈ ਕੇ ਤੁਸੀਂ ਗਰੀਬ ਲੋਕਾਂ ਦੇ ਘਰ ਢਾਹ ਰਹੇ ਹੋ। ਜੇ ਘਰ ਢਹਿਣਾ ਚਾਹੀਦਾ, ਸਭ ਤੋਂ ਪਹਿਲੇ ਇਹ ਸੋਹਣੇ ਦੇਸ਼ ਪੰਜਾਬ ਦਾ ਰਾਜਾ ਭਗਵੰਤ ਮਾਨ ਆ, ਸਤੌਜ ਵਾਲੇ ਮਹਾਰਾਜ ਦਾ ਘਰ ਢਹਿਣਾ ਚਾਹੀਦਾ। ਤੇਰੀ ਜ਼ਿੰਮੇਵਾਰੀ ਆ ਪੰਜਾਬ 'ਚ ਚਿੱਟਾ ਕਿੱਥੋਂ ਆ ਰਿਹਾ। ਜੇ ਤੁਸੀਂ ਕਹਿ ਰਹੇ ਹੋ ਸਰਹੱਦ ਪਾਰੋਂ ਆ ਰਿਹਾ, ਫਿਰ ਤੁਹਾਡੀ ਜਿਹੜੀ ਫੋਰਸ ਆ, ਚਾਹੇ ਪੁਲਿਸ ਆ, ਤੁਹਾਡੀ ਮਿਲਟਰੀ ਆ, ਉਹਦੇ ਪਿੱਠੇ 'ਚ ਇੰਨਾ ਕੁ ਦਮ ਨਹੀਂ ਵੀ ਜਾ ਕੇ ਅਫਗਾਨਿਸਤਾਨ ਤੋਂ ਜਾਂ ਪਾਕਿਸਤਾਨ ਤੋਂ ਜਿੱਥੇ ਚਿੱਟਾ ਬਣ ਰਿਹਾ ਕੈਮੀਕਲ ਫੈਕਟਰੀਆਂ 'ਚ, ਉੱਥੇ ਜਾ ਕੇ ਸਰਜੀਕਲ ਸਟ੍ਰਾਈਕ ਕਰੇ, ਉੱਥੇ ਜਾ ਕੇ ਤੁਸੀਂ ਬੰਬ ਚਲਾਓ, ਸਾਰਾ ਪੰਜਾਬ ਤੁਹਾਡੇ ਸਾਥ ਦੇਗਾ। ਪਹਿਲੀ ਗੱਲ, ਪੰਜਾਬ ਦੀਆਂ ਹੱਦਾਂ 'ਚ ਚਿੱਟਾ ਆ ਕਿੱਥੋਂ ਰਿਹਾ? ਕੁਐਸਚਨ ਤਾਂ ਇਹੀ ਹੈ ਨਾ। ਜੇ ਆ ਰਿਹਾ, ਤੁਹਾਡੀ ਡਿਊਟੀ ਕੀ ਆ? ਪੁਲਿਸ ਫੋਰਸ ਦੀ ਡਿਊਟੀ ਕੀ ਆ? ਮਿਲਟਰੀ ਦੀ ਡਿਊਟੀ ਕੀ ਆ? ਤੁਸੀਂ ਇਹ ਵਿਹੜਿਆਂ 'ਚ ਕਿੱਥੋਂ ਆ ਗਿਆ ਜੀ ਸਾਡੇ ਕੋਲ ਚਿੱਟਾ? ਸਾਡੇ ਕੋਲ ਕੋਈ ਮਸ਼ੀਨ ਮਸ਼ੀਨਾਂ ਲੱਗੀਆਂ ਚਿੱਟਾ ਵਟਾਉਣ ਦੀਆਂ ਫੈਕਟਰੀਆਂ ਨੇ? ਤੁਹਾਡੀ ਨਲਾਇਕ ਲੀਡਰਸ਼ਿਪ, ਜਿਹੜਾ ਤੁਸੀਂ ਫੇਲੀਅਰ ਸਰਕਾਰ ਕਰਕੇ ਇਹ ਸਾਰਾ ਜਿਹੜਾ ਚਿੱਟਾ ਚਿੱਟਾ ਕੀ ਹੈ? ਚਿੱਟਾ ਤਾਂ ਸਿੱਖ ਕੌਮ ਦੇ ਖਿਲਾਫ ਇੱਕ ਯੁੱਧ ਹੈ, ਯੁੱਧ ਸਾਡੀ ਕੌਮ ਦੇ ਖਿਲਾਫ ਆ, ਸਾਡੇ ਨੌਜਵਾਨਾਂ ਦੇ ਖਿਲਾਫ ਆ। ਸਾਡੇ ਨੌਜਵਾਨਾਂ ਨੂੰ ਨਸ਼ੇ 'ਚ ਗਲਤਾਨ ਕਰਕੇ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ, ਇਹਨੂੰ ਪਤਾ ਵੀ ਸਿੱਖ ਜੇ ਉੱਠ ਖੜੇ ਸਾਤੋਂ ਸੰਭਲੇ ਨਹੀਂ ਸੰਭਲਣੇ।
ਜੀ
ਠੀਕ ਆ, ਅੱਜ ਠੀਕ ਆ, ਅਸੀਂ ਤੁਹਾਡੇ ਜਿਹੜਾ ਸੋ ਕਾਲ ਲੋਕ ਰਾਜ ਆ ਉਹਦੇ ਵਿੱਚ ਆ ਕੇ ਅਸੀਂ ਝੰਡੇ ਡੰਡੇ ਲੈ ਕੇ ਬੈਠ ਗਏ। ਸਾਨੂੰ ਇਹ ਸੂਟ ਹੀ ਨਹੀਂ ਕਰਦਾ ਸਿੱਖਾਂ ਨੂੰ ਤਾਂ। ਸਿੱਖਾਂ ਨੂੰ ਤਾਂ ਗੁਰੂ ਸਾਹਿਬ ਨੇ ਸ਼ਮਸ਼ੀਰ ਫੜਾਈ ਹੈ ਹੱਕ ਲੈਣ ਵਾਸਤੇ। ਅਸੀਂ ਉਹਨੂੰ ਅੱਜ ਤਿਆਗ ਕਰਕੇ ਜੇ ਤੁਹਾਡੇ ਲੋਕਤੰਤਰ ਚ ਆਏ ਆ ਨਾ, ਤਾਂ ਲੋਕਤੰਤਰ ਸਾਨੂੰ ਇਸ ਤਰੀਕੇ ਨਾਲ ਮਾਰ ਰਿਹਾ, ਸਾਡੀ ਜ਼ਬਾਨੀ ਨੂੰ ਨਸ਼ੇ ਰਾਹੀਂ ਖਤਮ ਕਰ ਰਿਹਾ। ਤੁਸੀਂ ਕਿਹਾ ਸੀ ਵੀ ਮੈਂ ਨਹੀਂ, ਮੈਂ ਵੀ ਇਹ ਬਿਆਨ ਦਿੱਤਾ ਹੋ ਵੀ ਮਜੀਠੀਆ ਚਿੱਟੇ ਦਾ ਵਪਾਰੀ, ਮਜੀਠੀਆ ਰਾਜੇ ਮਹਾਰਾਜੇ ਦੇ ਪਰਿਵਾਰ ਚੋਂ ਆ, ਉਹਨੂੰ ਚਿੱਟਾ ਵੇਚਣ ਦੀ ਕੀ ਲੋੜ ਆ? ਇਹ ਰਾਜਨੀਤਿਕ ਬਿਆਨ ਸੀ ਸਾਡੇ ਉਦੋਂ। ਉਦੋਂ ਕੇਜਰੀਵਾਲ ਨੇ ਕਿਹਾ ਸੀ ਵੀ ਮਜੀਠੀਆ ਚਿੱਟੇ ਦਾ ਵਪਾਰੀ ਆ, ਫਿਰ ਤੁਹਾਡੇ ਉਸ ਕੇਜਰੀਵਾਲ ਨੇ ਮਾਫੀ ਕਿਉਂ ਮੰਗੀ ਜੀ ਮਜੀਠੀਆ ਤੋਂ? ਤਾਂ ਫਿਰ ਮਜੀਠੀਆ ਦਾ ਘਰ ਹਿੰਮਤ ਹੈਗੀ ਢਾਹ ਕੇ ਦਿਖਾਓ। ਫਿਰ ਐਡੇ ਐਡੇ ਜਿਹੜੇ ਨਸ਼ੇ ਦੇ ਸਮਗਲਰ ਨੇ ਉਹਨਾਂ ਦਾ ਘਰ ਢਾਓ। ਇਹ ਗਰੀਬ ਲੋਕਾਂ ਦਾ ਘਰ ਢਾਹ ਕੇ ਤੁਸੀਂ ਕਿਹੜੀ ਤਾਕਤ ਦਾ ਨੁਮਾਇਸ਼ ਕਰ ਰਹੇ ਹੋ?
ਜੀ। ਜਿਹੜੇ ਖਨੌਰੀ ਬਾਰਡਰ ਉੱਪਰ ਜੇਸੀਬੀਆਂ ਚੱਲੀਆਂ, ਤੰਬੂ ਤੋੜੇ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਇੱਥੇ ਤਾਂ ਚਲੋ ਇਹ ਕਹਤਾ ਵੀ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਿਆ, ਉੱਥੇ ਕਿਹਨਾਂ ਦੇ ਘਰਾਂ ਤੇ ਚੱਲਿਆ ਫਿਰ?
ਦੇਖੋ, ਉਹ ਜਿਹੜਾ ਖਨੌਰੀ ਸਾਡੇ ਤੇ ਪੰਜਾ ਚੱਲਿਆ ਨਾ, ਇਹ ਇਹ ਸਾਨੂੰ, ਮੈਂ ਤਾਂ ਸਮਝ ਗਿਆ ਵੀ ਮੈਂ ਗੁਲਾਮ ਆ। ਸਾਡੀਆਂ ਕਿਸਾਨ ਜਥੇਬੰਦੀਆਂ, ਜਿੰਨੇ ਵੀ ਸਾਡੇ ਐਕਟਿਵਿਸਟ ਨੇ, ਜਿੰਨੇ ਵੀ ਸਮਾਜ ਵਾਸਤੇ ਲੜ ਰਹੀਆਂ ਜਥੇਬੰਦੀਆਂ, ਉਹ ਸਮਝ ਲੈਣ ਵੀ ਇਹ ਸਾਰੀਆਂ ਚੀਜ਼ਾਂ ਦੀ ਗੜ ਜੜ ਸਾਡੀ ਗੁਲਾਮੀ ਹੈ। ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਤੇ ਅਸੀਂ ਗੁਲਾਮ ਨਹੀਂ ਤਾਂ ਹੋਰ ਕੀ, ਅਸੀਂ ਆਪਦੀ ਰਾਜਧਾਨੀ ਦਿੱਲੀ ਨਹੀਂ ਜਾ ਸਕਦੇ, ਚੰਡੀਗੜ੍ਹ ਨਹੀਂ ਜਾ ਸਕਦੇ। ਸੋ ਪੀਲਾ ਪੰਜਾ ਸਾਡੇ ਤੇ ਅੱਜ ਦਾ ਥੋੜੀ ਚੱਲ ਰਿਹਾ, ਸਾਡਾ ਇਤਿਹਾਸ ਆ, ਬੰਦ-ਬੰਦ ਕਟਾਉਣ ਦਾ ਇਤਿਹਾਸ ਹੈ, ਰੰਬੀਆਂ ਨਾਲ ਸਾਡੇ ਖੋਪੜੀਆਂ ਲਹਾਉਣ ਦਾ ਇਤਿਹਾਸ ਆ, ਚਰਖੜਿਆਂ ਦੇ ਚੱਲਣ ਦਾ ਇਤਿਹਾਸ ਆ। ਉਹ ਤਾਂ ਹੁਣ ਇਹਨਾਂ ਦਾ ਪੀਲਾ ਪੰਜਾ ਆ ਗਿਆ, ਠੀਕ ਆ, ਸਾਡੇ ਬਾਰਡਰ ਤੇ ਚੱਲ ਰਿਹਾ, ਸਾਡੇ ਕਿਸਾਨਾਂ ਦਾ ਜਿਹੜਾ ਅੰਨਦਾਤਾ ਦਾ ਜਿਹੜਾ ਸੰਦ ਦਾ ਟਰੈਕਟਰ ਚੱਕ ਰਹੇ ਆ, ਉਹਨਾਂ ਨੂੰ ਭੰਨ ਤੋੜ ਰਹੇ ਆ। ਮੈਂ ਅੱਜ ਹੀ ਉੱਥੋਂ ਆਇਆਗਾ, ਕੱਲ ਦਾ ਗਿਆ ਵਾ ਸੀ ਖਨੌਰੀ ਬਾਰਡਰ। ਉੱਥੇ ਕੀ ਇਹਨਾਂ ਨੇ, ਇਹ ਭਗਵੰਤ ਮਾਨ ਚ ਜਨਰਲ ਓਡਾਇਰ ਦੀ ਆਤਮਾ ਆ ਗਈ, ਜਲਿਆਂਵਾਲਾ ਬਾਗ ਦਾ ਜਿਹੜਾ ਸੀਗਾ ਨਾ, ਉਹਨੇ ਸਾਕਾ ਕੀਤਾ ਸੀ। ਤੋ ਠੀਕ ਆ, ਕੋਈ ਊਧਮ ਸਿੰਘ ਵੀ ਜੰਮੂਗਾ।
ਹੂੰ ਕੋਈ ਤੁਸੀਂ ਇਹ ਕਹਤਾ ਜਨਰਲ ਓਡਾਇਰ ਦੀ ਆਤਮਾ ਆਈ ਹੈ, ਪਰ ਹਰਸਿਮਰਤ ਕੌਰ ਬਾਦਲ ਕਹਿੰਦੇ ਵੀ ਮੁੱਖ ਮੰਤਰੀ ਬੇਅੰਤ ਸਿੰਘ ਦੀ ਆਤਮਾ ਹੁਣ ਭਗਵੰਤ ਮਾਨ ਦੇ ਵਿੱਚ ਆ ਗਈ ਹੈ।
ਦੇਖੋ, ਬੇਅੰਤ ਸਿੰਘ ਲਾ ਲਈਏ, ਇੰਦਰਾ ਗਾਂਧੀ ਲਾ ਲਈਏ, ਮੱਛਾ ਰੰਗੜ ਲਾ ਲਈਏ, ਸਿੱਖ ਕੌਮ ਨੇ ਉੱਠ ਕੇ ਜਵਾਬ ਦਿੱਤਾ। ਸੋ ਕੋਈ ਉਹ ਆਮ ਘਰਾਂ ਦੇ ਨਹੀਂ, ਖਾਸ ਬੰਦੇ ਉੱਠੇ ਸੀਗੇ, ਖਾਸ ਬੰਦੇ ਜਿਹੜੇ ਜਿਨ੍ਹਾਂ ਦਾ ਬੜੇ ਉੱਚੇ ਸੁੱਚੇ ਵਿਚਾਰ ਸੀ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਨੂੰ ਲੈ ਕੇ ਚੱਲੇ ਸੀ। ਸੋ ਉਹਨਾਂ ਨੇ ਇਹ ਜਵਾਬ ਦਿੱਤਾ ਸਮੇਂ-ਸਮੇਂ 'ਚ। ਸੋ ਭਗਵੰਤ ਮਾਨ ਤੂੰ ਜਿਹੜਾ ਇਹ ਸਿੱਖ ਕੌਮ ਨਾਲ ਅੱਜ ਕਰ ਰਿਹਾ, ਆਰ ਐਸ ਐਸ ਦੇ ਜਿਹੜੇ ਬੀਜੇਪੀ ਦੇ ਤੂੰ ਹੱਥ ਠੋਕਾ ਬਣ ਕੇ ਗੱਲਾਂ ਜਿਹੜੀਆਂ ਕਰ ਰਿਹਾ, ਸਾਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਤੈਨੂੰ ਬੀਜੇਪੀ ਪ੍ਰੋਟੈਕਟ ਕਰੇਗੀ ਤੇ ਬੀਜੇਪੀ 'ਚ ਤੂੰ ਸ਼ਾਮਲ ਹੋਣਾ। ਤੇ ਦਿੰਦੇ ਸੀ ਨਾ ਗਰੰਟੀਆਂ ਦਿੰਦੇ ਸੀ, ਅੱਜ ਵੀ ਅਸੀਂ ਵੀ ਇੱਕ ਗਰੰਟੀ ਦੇਣ ਨੂੰ ਤਿਆਰ ਹਾਂ ਵੀ ਆਉਣ ਵਾਲੇ ਸਮੇਂ 'ਚ ਪੰਜ ਸਾਲ ਪੂਰੇ ਨਹੀਂ ਕਰਦਾ ਮੋਦੀ ਤੇ ਭਗਵੰਤ ਮਾਨ ਨੇ ਲੰਬੇ ਸਮੇਂ ਵਾਸਤੇ ਜੇਲ੍ਹ ਜਾਣਾ।
ਇਹ ਅੱਜ ਅਸੀਂ ਗਾਰੰਟੀ ਦਿੰਦੇ ਆ ਤੁਹਾਨੂੰ, ਇਹ ਹੋਊਗਾ।
ਜੀ।
ਠੀਕ ਹੈ, ਕਲੀਅਰ ਆ ਇਹ ਚੀਜ਼ਾਂ। ਅੱਜ ਆ ਨੌਜਵਾਨ ਵੀ ਮੇਰੇ ਨਾਲ ਖੜੇ ਨੇ, ਠੀਕ ਹੈ, ਕਿਸਾਨ ਜਥੇਬੰਦੀਆਂ ਨਾਲ ਇਹ ਰਹੇ ਨੇ, ਸਾਰੇ ਅੱਕੇ ਥੱਕੇ ਪਏ ਆ ਇਹਨਾਂ ਤੋਂ। ਇਹਨਾਂ ਨੇ ਜਿਹੜੇ ਰਾਜਨੀਤਿਕ ਲੋਕਾਂ ਦਾ ਜਿਹੜਾ ਰੁਤਬਾ ਸੀ, ਇਸ ਕਦਰ ਮਿੱਟੀ 'ਚ ਮਿਲਾਤਾ ਕਿ ਰਾਜਨੀਤਿਕ ਲੋਕਾਂ ਦਾ ਜਿਹੜਾ ਕੋਈ ਨਾਂ ਲੈਣਾ ਪਸੰਦ ਨਹੀਂ ਕਰਦਾ ਅੱਜ।
ਰਾਤ ਡੱਲੇਵਾਲ ਸਾਹਿਬ ਨੂੰ ਰਿਟੇਨ ਕਰ ਲਿਆ ਜਾਂਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਜਲੰਧਰ ਭੇਜਿਆ ਜਾਂਦਾ ਰਾਤੋਂ ਰਾਤ। ਕਿਵੇਂ ਦੇਖਦੇ ਹੋ? ਕਿਉਂਕਿ ਉਹ ਤਾਂ ਬਿਸਤਰੇ ਤੋਂ ਹੀ ਉੱਠਣ ਲਈ ਸਮਰਥਕ ਨਹੀਂ ਸੀ, ਉਹ ਤਾਂ ਉੱਠ ਹੀ ਨਹੀਂ ਸਕਦੇ ਸੀ, ਉਹਨਾਂ ਨੂੰ ਵੀ ਰਿਟੇਨ ਕਰ ਲਿਆ ਗਿਆ।
ਦੇਖੋ, ਡਿਟੇਨ ਕਰ ਰਹੇ ਨੇ ਆ ਕੇ, ਡਿਟੇਨ ਕਿਵੇਂ ਕਰ ਰਹੇ ਨੇ? ਹਜੇ ਤਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ ਨਾ। ਤੁਹਾਡੇ ਗਾਂਧੀ ਨੇ ਜਿਹੜੇ ਰਾਹ ਦਿਖਾਏ ਸੀ ਨਾਨ ਵਾਇਲੈਂਸ ਦੇ, ਉਹ ਅਸੀਂ ਵਾਇਲੈਂਸ ਨਹੀਂ ਕਰ ਰਹੇ, ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ। ਸ਼ਾਂਤਮਈ ਤਰੀਕੇ ਨਾਲ ਲੋਕ, ਜਦ ਤੁਹਾਡੇ ਵਾਸਤੇ ਅਸੀਂ ਮਰੀਏ ਤਾਂ ਅਸੀਂ ਸ਼ਹੀਦ, ਜੇ ਅਸੀਂ ਆਪਦੇ ਹੱਕ ਮੰਗਦੇ ਹਾਂ ਤਾਂ ਅਸੀਂ ਅੱਤਵਾਦੀ, ਅਸੀਂ ਖਾਲਿਸਤਾਨੀ, ਅਸੀਂ ਬਾਗੀ, ਇਹ ਇਹ ਨਾਂ ਸਾਨੂੰ ਦਿੰਦੇ ਆ। ਅੱਜ ਜਿਹੜੀ ਉੱਥੇ ਕਾਰਵਾਈ ਕੀਤੀ ਆ ਬਾਰਡਰ ਤੇ, ਪਹਿਲਾਂ ਤਾਂ ਹਰਿਆਣੇ ਵਾਲੇ ਨੇ ਮਾਰੇ ਸਾਡੇ ਨੌਜਵਾਨ, ਕੁੱਟੇ ਬੋਰੀਆਂ ਚ ਪਾ ਪਾ। ਅੱਜ ਭਗਵੰਤ ਮਾਨ ਨੇ ਇਹ ਚੀਜ਼ਾਂ ਕੀਤੀਆਂ ਤੇ ਸਾਡਾ ਉੱਥੇ ਜਿੰਨਾ ਸਮਾਨ ਸੀਗਾ ਉਹ ਚੱਕ ਲਿਆ ਗਿਆ, ਚੋਰੀ ਚੱਕ ਸਮਾਨ ਕਰ ਲਿਆ ਗਿਆ।
ਚੋਰੀ ਕਿਹਨਾਂ ਨੇ ਕਰ ਲਿਆ ਸਮਾਨ ਉੱਥੇ, ਇਹ ਵੀ ਗੱਲ ਸਾਹਮਣੇ ਆ ਰਹੀ ਹੈ।
ਚੋਰੀ ਹੁਣ ਕਿਹਨੂੰ ਕਹੀਏ, ਚੋਰੀ ਕਿਹਨੂੰ ਕਹੀਏ, ਥੀਫ ਕਿਹਨੂੰ ਕਹੀਏ? ਜਦੋਂ ਪੁਲਿਸ ਦੀ ਕਸਟਡੀ 'ਚ ਇਹ ਚੀਜ਼ਾਂ ਹੋ ਰਹੀਆਂ, ਪੁਲਿਸ ਦੀ ਜਦੋਂ ਐਕਸ਼ਨ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ, ਫਿਰ ਪੁਲਿਸ ਦੀ ਜ਼ਿੰਮੇਵਾਰੀ ਹੈ ਜਿਹੜਾ ਉੱਥੇ ਸਮਾਨ ਚੱਕਿਆ ਗਿਆ, ਗੈਸ ਚੱਕੇ ਗਏ, ਉੱਥੇ ਕਿੰਨੀਆਂ ਸੀਸੀਟੀਵੀ ਕੈਮਰੇ ਸੀਗੇ ਜਾਂ ਉਹ ਸਕਰੀਨਾਂ ਸੀਗੇ, ਕੀ ਕੁਛ ਸਮਾਨ ਸੀ। ਜਦੋਂ ਕੱਲ ਅਸੀਂ ਗਏ ਆ ਤਾਂ ਐ ਰੁੜੇ ਪਏ ਸੀਗੇ ਸਾਡੇ ਕੂਲਰ ਵਗੈਰਾ, ਗੈਸ, ਮੰਜੇ। ਬਾਪੂਆਂ ਨੂੰ ਰਾਤ ਨੂੰ ਜਾ ਕੇ ਠਾ ਠਾ ਕੇ ਉੱਥੇ ਬੰਦਿਆਂ ਨਾਲ ਤਸ਼ੱਦਦ ਕੀਤਾ ਪੰਜਾਬ ਪੁਲਿਸ ਨੇ।
ਰਾਤ ਤੁਸੀਂ ਉੱਥੇ ਸੀ?
ਹਾਂ, ਰਾਤ ਮੈਂ ਉੱਥੇ ਸੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ ਰਾਤ?
ਉੱਥੇ ਦੇ ਹਾਲਾਤ ਸਹਿਮੇ ਹੋਏ ਸੀ, ਸਹਿਮ ਪੈਦਾ ਕੀਤਾ ਵਾ ਸੀ। ਇਹ ਸਾਨੂੰ ਅਹਿਸਾਸ ਕਰਾ ਰਹੇ ਸੀ ਵੀ ਤੁਸੀਂ ਗੁਲਾਮ ਹੋ, ਤੇ ਅਸੀਂ ਸਾਰਾ ਵਰਤਾਰਾ ਦੇਖ ਰਹੇ ਸੀ ਜਿਵੇਂ ਇੱਕ ਗੁਲਾਮ ਦੇਖਦਾ ਹੁੰਦਾ। ਠੀਕ ਆ, ਹਜੇ ਸਾਡੇ ਕੋਲੇ ਕੋਈ ਉਸ ਤਰ੍ਹਾਂ ਦਾ ਹੀਲਾ ਵਸੀਲਾ ਹੈ ਨਹੀਂ ਵੀ ਅਸੀਂ ਆਜ਼ਾਦੀ ਵਾਸਤੇ ਹੰਬਲਾ ਮਾਰੀਏ। ਇਹ ਸਾਰੀਆਂ ਸਮੱਸਿਆਵਾਂ ਦੀ ਇੱਕੋ ਇੱਕੋ ਹੱਲ ਆਜ਼ਾਦੀ।
ਅੱਛਾ, ਲੋ ਲੋਕ ਜਾਣਗੇ ਹੁਣ ਖਨੌਰੀ ਬਾਰਡਰ ਨੂੰ, ਲੋਕ ਜਾਣਗੇ ਸ਼ੰਭੂ ਬਾਰਡਰ ਨੂੰ?
ਲੋਕ ਜਾਣ ਚਾਹੇ ਨਾ ਜਾਣ, ਲੋਕ ਦੇਖੋ ਇਹ ਦਬਾਇਆ ਤਾਂ ਅਸੀਂ ਦਬਦੇ ਨਹੀਂ ਪੰਜਾਬੀ, ਅਸੀਂ ਸੰਘਰਸ਼ੀਲ ਕੌਮ ਆ, ਅਸੀਂ ਜ਼ੁਲਮ ਦੇ ਖਿਲਾਫ ਉੱਠੇ ਆ, ਹਮੇਸ਼ਾ ਉੱਠਦੇ ਰਹੇ ਆ, ਅੱਜ ਤੋਂ ਨਹੀਂ ਉੱਠਦੇ, ਅਸੀਂ ਸੈਂਕੜੋ ਸਾਲਾਂ ਤੋਂ ਉੱਠੇ। ਸਾਨੂੰ ਗੁੜਤੀ ਦਿੱਤੀ ਆ ਸਾਡੇ ਬਾਬੇ ਨਾਨਕ ਨੇ, ਸਾਡੇ ਗੁਰੂ ਗੁਰੂਆਂ ਪੀਰਾਂ ਨੇ। ਅਸੀਂ ਤਾਂ ਇਹਨਾਂ ਦੇ ਖਿਲਾਫ ਉੱਠਣਾ ਹੀ ਆ। ਅਸੀਂ ਪਾਵਰ ਦੇ ਖਿਲਾਫ ਰਹੇ ਆ, ਅਸੀਂ ਲਕਾਈ ਦੇ ਨਾਲ ਚੱਲੇ ਆ, ਤੇ ਇਹ ਸਾਨੂੰ ਦਬਾ ਨਹੀਂ ਸਕਦੇ। ਇਸ ਤਰ੍ਹਾਂ ਨਾ ਸੋਚਣ ਭਗਵੰਤ ਮਾਨ ਵੀ ਕਿਸਾਨਾਂ ਨੂੰ ਦਬਾ ਲਿਆ। ਕੁਛ ਟਾਈਮ ਵਾਸਤੇ ਜੇ ਇਹਨਾਂ ਦੇ ਕੋਲੇ ਧਨ ਹੈਗਾ, ਬਲ, ਸੈਨਿਕ ਬਲ ਹੈਗਾ, ਸਾਰਾ ਸਿਸਟਮ ਹੈਗਾ, ਦਬਾ ਲਿਆ। ਇਹ ਜਿਹੜੀ ਹੱਕਾਂ ਦੀ ਲਹਿਰ ਆ ਰੰਡੀ ਨਹੀਂ ਹੋਊਗੀ, ਇਹ ਹੋਰ ਵੱਡੀ ਹੋ ਕੇ ਉੱਭਰੇਗੀ। ਭਗਵੰਤ ਸਿੰਘ, ਤੇਰਾ ਇਹ ਸਾਰਾ ਨਿਸਤ ਨਾਬੂਦ ਕਰ ਦੂ ਤੇਰਾ ਤੇਰਾ ਸਿਸਟਮ ਜਿਹੜਾ ਆਮ ਆਦਮੀ ਦਾ ਬੇਈਮਾਨੀ ਭਰਪੂਰ ਸਿਸਟਮ ਹੈ ਨਾ, ਅੰਦੋਲਨ ਚ ਉੱਠਿਆ ਅੰਦੋਲਨ, ਇਹਨੂੰ ਅਸੀਂ ਤਹਿਸ ਨਹਿਸ ਕਰ ਦਾਂਗੇ ਆਉਣ ਵਾਲੇ ਸਮੇਂ 'ਚ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾ ਬਿਆਨ ਆਉਂਦਾ, ਕਹਿੰਦੇ ਜਿਹੜਾ ਵੀ ਕਿਸਾਨ ਦੇ ਕੰਮ, ਜਿਹੜਾ ਵੀ ਸੌਰੀ ਆਪਣਾ ਪੰਜਾਬ ਦੇ ਕੰਮਾਂ 'ਚ ਵਿਘਨ ਪਾਊਗਾ ਜਾਂ ਪੰਜਾਬ ਦਾ ਘਾਟਾ ਕਰੂਗਾ, ਉਹ ਕਿਸੇ ਹਾਲ 'ਚ ਨਹੀਂ ਬਖਸ਼ਾਂਗੇ। ਇਸੇ ਤਰ੍ਹਾਂ ਹੀ ਜਿਹੜੇ ਲੋਕ ਹੈ ਉਹਨਾਂ ਲਈ ਅਸੀਂ ਖੜਦੇ ਰਵਾਂਗੇ।
ਦੇਖੋ, ਕਾਨੂੰਨ ਕਹਿੰਦੇ ਆ ਕਾਨੂੰਨ ਦਾ ਰਾਜ ਆ ਇੰਡੀਆ 'ਚ, ਸਭ ਤੋਂ ਵੱਡਾ ਝੂਠ ਇਹੀ ਆ। ਕਾਨੂੰਨ, ਮੈਂ ਬਾਰ-ਬਾਰ ਕਿਹਾ, ਕਾਨੂੰਨ ਮੱਕੜੀ ਦਾ ਉਹ ਜਾਲ ਆ ਜਿਹਦੇ ਵਿੱਚ ਛੋਟੇ ਕੀੜੇ ਮਕੌੜੇ ਫਸਦੇ ਆ ਤੇ ਵੱਡੇ ਜਾਨਵਰ ਇਹਨੂੰ ਪਾੜ ਕੇ ਨਿਕਲ ਜਾਂਦੇ ਆ। ਜੇ ਕਹਿੰਦਾ ਵੀ ਮੈਂ ਅਮਨ ਅਰੋੜਾ ਵੀ ਪੰਜਾਬ ਦਾ ਕਿਸੇ ਨੂੰ ਘਾਣ ਨਹੀਂ ਕਰਨ ਦਿੱਤਾ ਜਾਊ ਤੇ ਕਾਰਵਾਈ ਹੋਊ, ਤਾਂ ਤੁਹਾਡੀ ਪਾਰਟੀ ਦੇ ਜਿੰਨੇ ਛਿਆਨਵੇਂ ਐਮਐਲਏ ਨਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਤੁਸੀਂ ਖਾਧਾ ਸਾਡੇ ਪੰਜਾਬ ਨੂੰ, ਤੁਸੀਂ ਲੁੱਟ ਫੁੱਟ ਮਚਾਈ, ਤੁਸੀਂ ਮਹੀਨੇ ਲਏ, ਤੁਸੀਂ ਜਿਹੜੀਆਂ ਯੂਨੀਅਨ ਆ ਉਹ ਚ ਤੁਸੀਂ ਅਹੁਦੇ ਵਿੱਚ, ਤੁਸੀਂ ਸਾਰੇ ਜਿਹਨੇ ਚੇਅਰਮੈਨੀ ਦੇ ਅਹੁਦੇ ਵਿੱਚ, ਤੁਸੀਂ ਜਿਹੜੇ ਐਸਐਚਓ ਲਾ ਰਹੇ ਹੋ ਉਹਨਾਂ ਤੋਂ ਮਹੀਨੇ ਭਾਲ ਰਹੇ ਹੋ, ਹਰ ਜਗ੍ਹਾ ਤੁਸੀਂ ਪੰਚਾਇਤਾਂ 'ਚ ਕੀ ਕਰ ਰਹੇ ਹੋ ਤੁਸੀਂ? ਠੀਕ ਆ, ਇਹ ਇਹਨਾਂ ਨੇ ਲੁੱਟ ਫੁੱਟ ਦਾ ਰਾਜ ਕਾਇਮ ਕੀਤਾ। ਇਹ ਕਰਾਉਣ ਆਪਦੀਆਂ ਜਾਂਚਾਂ, ਆਪਦੇ ਐਮਐਲਏ ਦੀਆਂ ਜਾਂਚਾਂ ਕਰਾਉਣ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ। ਤੁਹਾਡੇ ਤੋਂ ਵੱਡਾ ਕੋਈ ਲੁਟੇਰਾ ਨਹੀਂਗਾ।
ਵੀ ਬਿਕਰਮ ਸਿੰਘ ਮਜੀਠੀਆ ਵਰਗਿਆਂ ਦਾ ਇਹ ਜਿਹੜਾ ਬਿਆਨ ਆ ਰਿਹਾ, ਉਹ ਕਹਿੰਦੇ ਵੀ ਇਹ ਜਿਹੜੀ ਕਾਰਵਾਈ ਹੋਈ ਹੈ ਰਾਤ, ਇਹ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੋਇਆ।
ਛੁਰਾ ਕਹਿ ਲਓ, ਖੰਜਰ ਕਹਿ ਲਓ, ਆਪਣੇ ਆਪਣੇ ਸ਼ਬਦ ਆ। ਤੇ ਪਛਤਾ ਰਿਹਾ ਸਾਰਾ ਪੰਜਾਬ। ਠੀਕ ਆ, ਸਾਡੇ ਕੋਲ ਕੋਈ ਹੱਲ ਨਹੀਂਗਾ, ਸਾਡੇ ਕੋਲ ਕੋਈ ਅਲਟਰਨੇਟਿਵ ਨਹੀਂਗਾ। ਅਸੀਂ ਸਿੱਖ ਜਦੋਂ ਆਪਦਾ ਕੋਈ ਲੀਡਰ ਪੈਦਾ ਕਰਦੇ ਆ, ਅਸੀਂ ਆਪਣਾ ਸੰਤ ਸਿਪਾਹੀ ਭਿੰਡਰਾਂ ਵਾਲਾ ਪੈਦਾ ਕੀਤਾ ਤਾਂ ਉਹਨੂੰ ਅੱਤਵਾਦੀ ਗਰਦਾਨਿਆ ਗਿਆ। ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਲੀਡਰ ਪੈਦਾ ਹੋਏ ਭਾਈ ਅੰਮ੍ਰਿਤਪਾਲ ਸਿੰਘ ਪ੍ਰੈਜ਼ੈਂਟ ਸਮੇਂ 'ਚ, ਤਾਂ ਉਹਨੂੰ ਏਜੰਸੀਆਂ ਦਾ ਬੰਦਾ ਕਿਹਾ ਗਿਆ। ਭਾਈ ਦੀਪ ਸਿੱਧੂ ਪੈਦਾ ਹੋਇਆ ਤਾਂ ਉਹਨੂੰ ਗੱਦਾਰ ਸ਼ਬਦ ਨਾਲ ਨਵਾਜਿਆ ਗਿਆ। ਸੋ ਇਹ ਇਹ ਤਾਂ ਇਹਨਾਂ ਦਾ ਸਾਰਾ ਜਿਹੜਾ ਹੈਗਾ ਨਾ ਇੱਕ ਗਿਣੀ ਮਿੱਠੀ ਸਾਜ਼ਿਸ਼ ਆ। ਸਿੱਖ ਲੀਡਰ ਜਿਹੜਾ ਵੀ ਉੱਠ ਰਿਹਾ ਉਹਨੂੰ ਇਹ ਕਦੇ ਇਹੋ ਜਿਹੇ ਸੋ ਕਾਲਡ ਨੇਮ ਦੇ ਕੇ ਸਾਨੂੰ ਦਬਾ ਰਹੇ ਨੇ ਤੇ ਵੱਡ ਟਾਈਮ ਜਾ ਨਹੀਂ ਰਿਹਾ। ਹੁਣ ਇਹ ਅੰਤ ਹੋ ਚੁੱਕਿਆ ਇਹਨਾਂ ਦਾ, ਆਮ ਆਦਮੀ ਦਾ। ਤੇ
ਲਾਸਟ ਸਵਾਲ ਕਰੂੰਗਾ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਿੱਦਾਂ ਦੇ ਹਾਲਾਤ ਹੋ ਸਕਦੇ ਆ?
ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਭਿਅੰਕਰ ਹਾਲਾਤ ਨੇ। ਜਿਸ ਤਰ੍ਹਾਂ ਸਾਨੂੰ ਦਬਾਇਆ ਜਾ ਰਿਹਾ, ਇਸ ਤਰ੍ਹਾਂ ਅਸੀਂ ਦਬਦੇ ਨਹੀਂ, ਅਸੀਂ ਉੱਠਾਂਗੇ, ਬਾਉਂਸ ਬੈਕ ਕਰਾਂਗੇ। ਸਾਡੇ ਕਿਸਾਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸੋ ਉਹ ਉਹ ਕਹਿੰਦੇ ਆ ਸ਼ਾਂਤਮਈ, ਠੀਕ ਆ, ਸ਼ਾਂਤਮਈ ਅਸੀਂ ਜਿੰਨਾ ਚਿਰ ਕਿਸਾਨ ਕਹਿਣਗੇ ਅਸੀਂ ਡਾਂਗਾ ਖਾਵਾਂਗੇ, ਖਾਵਾਂਗੇ ਇਹਨਾਂ ਦੀਆਂ ਡਾਂਗਾ, ਪਰ ਸਾਨੂੰ ਸਾਡੇ ਹੱਕਾਂ ਤੋਂ ਵਾਂਝਾ ਕਰਕੇ ਸਾਨੂੰ ਇੱਕ ਇਹ ਹਥਿਆਰਬੰਦ ਸੰਘਰਸ਼ ਵੱਲ ਨਾ ਧੱਕਣ। ਅਸੀਂ ਸ਼ਾਂਤਮਈ ਸਾਰੇ ਚੀਜ਼ਾਂ ਦਾ ਪ੍ਰੋਟੈਸਟ ਕਰ ਰਹੇ ਹਾਂ ਹੁਣ ਤੱਕ। ਸੋ ਇਹ ਚੁਰਾਸੀ ਵੇਲੇ ਵੀ ਸੰਘਰਸ਼ ਹੋਇਆ ਵੱਡਾ, ਉਸ ਤੋਂ ਪਹਿਲਾਂ ਵੀ ਹਥਿਆਰਬੰਦ ਸੰਘਰਸ਼ ਹੋਏ ਨੇ ਤੇ ਮੈਨੂੰ ਲੱਗਦਾ ਵੀ ਇਹ ਸਮੇਂ ਦੀਆਂ ਸਰਕਾਰਾਂ ਸਾਨੂੰ ਉਧਰ ਧੱਕ ਰਹੀਆਂ, ਹਜੇ ਅਸੀਂ ਉਧਰ ਜਾ ਨਹੀਂ ਰਹੇ।
ਜੀ ਜੀ ਹਾਂਜੀ ਬਈ, ਕੀ ਕਹਿੰਦੇ ਸੀ?
ਸੋ
ਵੀਰ ਜੀ, ਇਹ ਅਸੀਂ ਨਾ ਸ਼ਾਂਤਮਈ ਨਾਲ, ਮਤਲਬ ਵੀ ਇਹ ਜੇ ਇਹਨਾਂ ਦੇ ਸਰਕਾਰਾਂ ਦੇ ਮਨ 'ਚ ਵਹਿਮ ਆ ਵੀ ਕੋਈ ਧਰਨਾ ਇਹ ਦੁਬਾਰਾ ਨਹੀਂ ਲੱਗਣਾ ਜਾਂ ਇਹ ਆਪਦਾ ਪ੍ਰੋਟੈਸਟ ਕਰ ਨਹੀਂ ਸਕਦੇ, ਤਾਂ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸ਼ਾਂਤਮਈ ਢੰਗ ਨਾਲ ਅਸੀਂ ਇਹ ਧਰਨਾ ਦੁਬਾਰਾ ਲਾਗੂ ਬਈ ਕਰਾਂਗੇ।
ਹੂੰ ਪਰ ਹਰਪਾਲ ਸਿੰਘ ਚੀਮਾ ਵਰਗੇ ਕਹਿੰਦੇ ਆ, ਅਮਨ ਅਰੋੜਾ ਵਰਗੇ ਕਹਿੰਦੇ ਆ, ਕੁਲਤਾਰ ਸਿੰਘ ਸੰਧਵਾਂ ਵਰਗੇ ਕਹਿੰਦੇ ਆ ਵੀ ਇਸ ਤਰ੍ਹਾਂ ਦਾ ਕੰਮ ਪੰਜਾਬ 'ਚ ਹੁਣ ਨਹੀਂ ਹੋਊਗਾ।
ਨਹੀਂ, ਇਹ ਕੋਈ ਗਲਤ ਕੰਮ ਤਾਂ ਹੈ ਨਹੀਂ ਬਈ। ਜੇ ਦੇਖੀਏ ਆਪਾਂ ਸ਼ਾਂਤਮਈ ਢੰਗ ਨਾਲ ਕੋਈ ਵੀ ਪ੍ਰੋਟੈਸਟ ਕਰ ਸਕਦਾ ਵੀਰੇ, ਆਪਣੇ ਸੰਵਿਧਾਨ 'ਚ ਇਹ ਆਪਾਂ ਆਪਦਾ ਪੱਖ ਆਪਾਂ ਰੱਖ ਸਕਦੇ ਹਾਂ।
ਜੀ।
ਜੇ ਰੱਖ ਰਹੇ ਹਾਂ ਤਾਂ ਇਹਦੇ 'ਚ ਫਿਰ ਕੋਈ ਨਾਰਾਜ਼ਗੀ ਕਿਉਂ ਹੈ ਇਹਨਾਂ ਨੂੰ? ਠੀਕ ਆ।
ਕਰਤਾਰ ਸਿੰਘ ਸੰਧਵਾਂ ਦੀ ਤੁਸੀਂ ਗੱਲ ਕੀਤੀ, ਚੀਮੇ ਦੀ ਗੱਲ ਕੀਤੀ, ਇੱਕ ਹੋਰ ਕਿਸੇ ਦੀ, ਅਮਨ ਅਰੋੜਾ ਦੀ, ਤੇ ਆਮ ਬੰਦੇ ਇਹ ਲਾਲਜੀਤ ਸਿੰਘ ਭੁੱਲਰ, ਇਹ ਕਦੇ ਨਾ ਮੈਂਬਰ ਨਹੀਂ ਬਣ ਸਕਦੇ।
ਹੂੰ ਅਮਨ ਅਰੋੜਾ, ਹੂੰ ਲਾਲਜੀਤ ਸਿੰਘ ਭੁੱਲਰ, ਇਹਨਾਂ ਦੇ ਬਿਆਨ ਹੀ ਆਉਂਦੇ ਆ। ਹੂੰ
ਹਾਂ,
ਹੂੰ
ਇਹ ਇਹ ਨਾ ਨਹੀਂ ਨਹੀਂ ਅੱਜ ਨਾ ਹਰ ਇੱਕ ਪੰਜਾਬ ਦਾ ਬੰਦਾ ਕਹਿੰਦਾ ਇਹ ਮੈਂਬਰ ਨਹੀਂ ਬਣ ਸਕਦੇ।
ਸਹੀ ਹੈ,
ਇਹ ਮੈਂਬਰ ਕੋਈ ਛੋਟੀ ਮੋਟੀ ਚੀਜ਼ ਹੁੰਦੀ ਆ? ਮੈਂਬਰ ਦੇ ਤਾਂ ਪੋਤੜੇ ਵੀ ਜਾਣਦਾ ਹੁੰਦਾ। ਤੁਸੀਂ ਐਮਐਲਏ ਬਣ ਸਕਦੇ ਹੋ, ਤੁਸੀਂ ਐਮਪੀ ਬਣ ਸਕਦੇ ਹੋ, ਪਰ ਮੈਂਬਰ ਤੁਸੀਂ ਵਾਕਈ ਨਹੀਂ ਬਣਨ ਦੇ ਕਾਬਲ।
ਹੂੰ
ਮੈਂਬਰ ਬੜੀ ਵੱਡੀ ਚੀਜ਼ ਹੈ। ਮੈਂਬਰ ਸਰਪੰਚ ਬਹੁਤ, ਮੈਂਬਰ ਸਰਪੰਚ ਦੇ ਅਗਵਾੜ ਵਾਲੇ ਪਿੰਡ ਵਾਲੇ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਪੋਤੜੇ ਜਾਣਦੇ ਹੁੰਦੇ ਆ। ਉਹ ਇਹ ਸੱਚੀ ਕਹਿੰਦੇ ਆ ਵੀ ਇਹ ਮੈਂਬਰ ਬਣਨ ਦੇ ਕਾਬਲ ਨਹੀਂ ਕਿ ਐਮਐਲਏ ਬਣ ਗਏ ਕੋਈ ਗੱਲ ਨਹੀਂ, ਉਹ ਛੋਟੀ ਛੋਟੀ ਚੀਜ਼ ਆ ਐਮਐਲਏ ਐਮਪੀ, ਪਰ ਮੈਂਬਰ ਇਹ ਵਾਕਈ ਬਣਨ ਦੇ ਕਾਬਲ ਨਹੀਂ ਸੀ ਤੇ ਬਣ ਗਏ ਇਹ।
ਹੂੰ
ਤੇ ਇਹ ਇਹ ਇਹਨਾਂ ਦੇ ਅਸੀਂ ਇਹਨਾਂ ਨੂੰ ਅਸੀਂ ਕੋਈ ਲੈਂਦੇ ਹੀ ਨਹੀਂ, ਗੰਭੀਰ ਹੀ ਨਹੀਂ ਲੈਂਦੇ ਇਹਨਾਂ ਨੂੰ, ਇਹਨਾਂ ਨੂੰ ਅਸੀਂ ਸੀਰੀਅਸ ਨਹੀਂ ਲੈਂਦੇ ਇਹਨਾਂ ਦੇ ਕਿਸੇ ਬਿਆਨ ਨੂੰ।
ਬਾਕੀ ਬਾਈ ਜੀ।
ਹੂੰ
ਛਿਆਨਵੇਂ ਦੇ ਛਿਆਨਵੇਂ ਕਿਸੇ ਮੁੱਦੇ ਤੇ ਬੋਲੇ ਹੋਣ, ਕਿਸੇ ਪੰਜਾਬ ਦਾ ਮੁੱਦਾ ਇਹਨਾਂ ਨੇ ਅੱਜ ਤੱਕ ਚੁੱਕਿਆ ਹੋਵੇ, ਇਹਨਾਂ ਨੂੰ ਅਸੀਂ ਗੰਭੀਰ ਕਿਉਂ ਲਿਆ?
ਹੂੰ
ਅਸੀਂ ਇਹਨਾਂ ਨੂੰ ਸੀਰੀਅਸ ਹੀ ਨਹੀਂ ਲੈਂਦੇ।
ਜਿਹੜੀ ਸਰਕਾਰ ਆਪ ਧਰਨਿਆਂ ਚੋਂ ਨਿਕਲੀ ਹੋਵੇ ਉਹ ਇਦਾਂ ਦੀ ਕਾਰਵਾਈ ਕਰੇ, ਕਿਵੇਂ ਦੇਖਦੇ ਹੋ?
ਨਹੀਂ, ਧਰਨੇ ਚੋਂ ਨਹੀਂ ਨਿਕਲੀ, ਇਹ ਬੇਈਮਾਨ ਭਰਪੂਰ ਧਰਨਾ ਸੀ। ਆਰਐਸਐਸ ਨੇ ਚੋਰ ਮੋਰੀ ਰਾਹੀਂ ਇਹਨਾਂ ਨੂੰ ਅੱਗੇ ਕੀਤਾ ਸੀ, ਉਹ ਚੀਜ਼ ਚੋਂ ਇਹਨਾਂ ਦੀ ਬੇਈਮਾਨੀ ਚੋਂ ਉਪਜ ਹੋਈ ਆ। ਤੇ ਉਸ ਤੋਂ ਪਹਿਲਾਂ ਇਹ ਦੱਸਣ ਨਾ, ਉਸ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਨਾਲ ਜੁੜੇ ਵੀ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ।
ਜੀ
ਕਿਸੇ ਦਾ ਹਜੇ ਜਿਹਦਾ ਆਮ ਆਦਮੀ 'ਚ ਜਨਮ ਹੋਇਆ ਉਹਨੂੰ ਤਾਂ ਹਜੇ ਵੋਟ ਦਾ ਅਧਿਕਾਰ ਨਹੀਂ ਮਿਲਿਆ।
ਹੂੰ
ਇਹ ਸਾਰੇ ਦੂਜੀਆਂ ਪਾਰਟੀਆਂ ਦੀ ਹੈਗੇ ਸੋਚ ਆ, ਠੀਕ ਆ।
ਜੀ
ਇਹ ਜਿਹੜੇ ਸਾਰੇ ਦੂਸਰੀਆਂ ਪਾਰਟੀਆਂ 'ਚ ਇਹਨਾਂ ਨੂੰ ਕੋਈ ਇਹਨਾਂ ਦਾ ਰੁਤਬਾ ਨਹੀਂ ਸੀਗਾ। ਜਿਹੜਾ ਕੂੜ ਕਬਾੜ ਬਚ ਗਿਆ ਸੀ ਉਹ ਆਮ ਆਦਮੀ 'ਚ, ਤੇ ਉਹ ਹਾਲਾਤ ਕਿਹੋ ਜਿਹੇ ਪੈਦਾ ਕੀਤੇ ਤੇ ਪੰਜਾਬ ਦੀ ਸਥਿਤੀ ਇਹਨਾਂ ਨੇ ਕਿਹੋ ਜਿਹੀ ਕੀਤੀ ਉਹ ਪਤਾ ਤੁਹਾਨੂੰ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਧੰਨਵਾਦ।
ਤਾਂ ਸਰਪੰਚ ਸਾਹਿਬ ਦਾ ਪੱਖ ਜਾਣਿਆ, ਇਸ ਗੱਲ ਬਾਰੇ ਕਿਵੇਂ ਸੋਚਦੇ ਆ, ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਅਗਲੀ ਵੀਡੀਓ 'ਚ ਫਿਰ ਮਿਲਾਂਗਾ, ਧੰਨਵਾਦ।